ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਭਾਰਤ ਬਤਰਾ, ਤੁਹਾਡਾ ਪ੍ਰੋਫੈਸ਼ਨਲ ਸੋਲਰ ਐਡਵਾਈਜ਼ਰ। ਦੋਸਤੋ, ਅੱਜ ਇੱਕ ਵਾਰ ਫੇਰ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਤੁਹਾਨੂੰ 7.5 HP ਦਾ ਅਸੀਂ ਤੁਹਾਨੂੰ ਸਿਸਟਮ ਦਿਖਾਵਾਂਗੇ। 7.5 HP ਦਾ ਸਿਸਟਮ ਲਗਾਇਆ ਹੈ ਤੇ ਤੁਸੀਂ ਦੇਖ ਸਕਦੇ ਹੋ ਦੋ ਰੋਟੇਟਿੰਗ ਸਟਰਕਚਰ ਹੈ। ਆਲਰੇਡੀ ਇਹਨਾਂ ਦੀ ਪਹਿਲੇ 3 HP ਦੀ ਮੋਟਰ ਚੱਲ ਰਹੀ ਸੀਗੀ, ਉਹਨੂੰ ਅਸੀਂ ਕਨਵਰਟ ਕਰਕੇ 7.5 HP 'ਚ ਕੀਤਾ ਹੈਗਾ। ਤੇ ਦੇਖ ਸਕਦੇ ਹੋ ਟੋਟਲ ਜਿਹੜੇ ਹੈਗੇ ਆ 24 ਪੈਨਲ ਹੈ, 24 ਮੋਡਿਊਲਸ। ਠੀਕ ਹੈ ਜੀ, ਦੇਖ ਸਕਦੇ ਹੋ ਇੱਕ ਆਹ ਲੱਗਿਆ ਰੋਟੇਟਿੰਗ ਸਟਰਕਚਰ, ਇੱਕ ਉਹ ਲੱਗਿਆ ਵਿੱਚ, ਜਿਹੜੇ ਆਲਰੇਡੀ ਇੱਥੋਂ ਮੋਡਿਊਲ ਅਸੀਂ ਉਤਾਰ ਕੇ ਇੱਧਰ ਲਗਾ ਤੇ ਬਾਕੀ ਦੇ ਉੱਪਰ ਫਿੱਟ ਕਰ ਦਿੱਤੇ ਆ। ਹੁਣ ਤੁਹਾਨੂੰ ਪ੍ਰੈਸ਼ਰ ਵੀ ਦਿਖਾਵਾਂਗੇ 2.5 ਇੰਚੀ ਦਾ ਪੂਰਾ, 3 ਇੰਚੀ ਦਾ ਵੈਸੇ ਪ੍ਰੈਸ਼ਰ ਹੈ, 2.5 ਇੰਚੀ ਦੀ ਇਹਨਾਂ ਨੇ ਉਹ ਪਾਈ ਪਈ ਹੈ ਡਿਲੀਵਰੀ। ਆ ਦੇਖ ਸਕਦੇ ਹੋ ਪਾਣੀ ਦਾ ਪ੍ਰੈਸ਼ਰ ਬਹੁਤ ਹੀ ਵਧੀਆ। 4 ਵੱਜ ਗਏ, 4 ਵੱਜਣ ਦਾ ਟਾਈਮ ਹੋ ਗਿਆ, ਪਾਣੀ ਦਾ ਪ੍ਰੈਸ਼ਰ ਹਜੇ ਵੀ ਫੁੱਲ ਚੱਲ ਰਿਹਾ ਹੈਗਾ। 7.5 HP ਤੇ 100 ਫੁੱਟ ਤੇ ਡਿਲੀਵਰੀ ਹੈਗੀ ਆ। ਪਾਣੀ ਪੂਰੀ ਨਾੜ ਭਰ ਕੇ ਆ ਰਹੀ ਆ 7.5 HP ਦੇ ਵਿੱਚ, 2.5 ਇੰਚੀ ਦੀ ਨਾੜ ਹੈਗੀ ਆ। ਦੋਸਤੋ, ਜੇਕਰ ਸੋਲਰ ਸਿਸਟਮ ਬਾਰੇ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ, ਇਨਫੋਰਮੇਸ਼ਨ ਚਾਹੁੰਦੇ ਹੋ, ਸਾਡੇ ਨੀਚੇ ਦਿੱਤੇ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਉਹ ਸਾਡਾ ਸਿਸਟਮ ਲੱਗਿਆ ਵਾ ਸਾਰਾ ਕੰਪਲੀਟ। ਜੇਕਰ ਤੁਹਾਨੂੰ ਵੀਡੀਓ ਪਸੰਦ ਜ਼ਰੂਰ ਆਈ ਹੋਵੇ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।